ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਰਬੱਤ ਖਾਲਸਾ ਦਾ ਸੰਕਲਪ ਹਰ ਸਿੱਖ ਦੇ ਮਨ ਵਿੱਚ ਹੈ। ਹਰ ਸਿੱਖ ਦੀ ਇਹ ਚਾਹਨਾ ਹੈ ਕਿ ਸਿੱਖਾਂ ਦੇ ਜੋ ਮਸਲੇ ਨੇ, ਉਹ ਕੋਈ ਐਸੀ ਜਥੇਬੰਦੀ, ਜਿਵੇਂ 18ਵੀਂ ਸਦੀ ਵਿੱਚ ਸਰਬੱਤ ਖਾਲਸਾ ਰਲ ਕੇ ਮਸਲੇ ਹੱਲ ਕਰਦਾ ਸੀ, ਉਹ ਹੱਲ ਕੀਤੇ ਜਾਣ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਸਰਬੱਤ ਖਾਲਸਾ ਜਥੇਬੰਦੀ ਇਸੇ ਸੰਕਲਪ ਨੂੰ ਪੂਰਾ ਕਰਨ ਵਾਸਤੇ ਉਸਾਰੀ ਜਾ ਰਹੀ ਹੈ। ਤੇ ਆਓ ਇਸ ਦੇ ਬਾਰੇ ਜਾਣੀਏ ਕਿ ਇਹ ਕੀ ਹੈ। ਇਸ ਦਾ ਸਭ ਤੋਂ ਪਹਿਲੇ ਜਿਹੜੀ ਸ਼ੁਰੂਆਤ ਹੈ, ਸੰਵਾਦ ਦੇ ਵਿੱਚੋਂ ਹੀ ਨਿਕਲਿਆ ਅਤੇ ਫੀਨਿਕਸ ਗਲੋਬਲ ਗੁਰਮਤਿ ਪ੍ਰਚਾਰ ਨਾਂ ਤੇ ਇੱਕ ਸੰਵਾਦ ਦਾ ਪਲੇਟਫਾਰਮ ਹੈ, ਜਿਹਦੇ ਉੱਤੇ ਇਹੋ ਜਿਹੇ ਵਿਚਾਰ ਰੱਖੇ ਗਏ ਅਤੇ ਉੱਥੋਂ ਇਨੀਸ਼ੀਅਲੀ ਇੱਕ ਟੀਮ ਜਿਹੜੀ ਹੈ ਜੋ ਇਸ ਨੂੰ ਪੂਰਾ ਕਰਨਾ ਚਾਹੁੰਦੀ ਹੈ, ਉਹ ਸਾਰੀ ਇਕੱਠੀ ਹੋਈ ਤੇ ਉਸ ਤੋਂ ਬਾਅਦ ਆਹਿਸਤਾ ਆਹਿਸਤਾ ਹੋਰ ਸੱਜਣ, ਗੁਰਸਿੱਖ ਤੇ ਭੈਣਾਂ ਉਹ ਜੁੜਦੀਆਂ ਗਈਆਂ। ਤੇ ਇਸ ਸਾਰੀ ਟੀਮ ਨੇ, ਜਿਹਨੂੰ ਅਸੀਂ ਥਿੰਕ ਟੈਂਕ ਟੀਮ ਕਹਿ ਸਕਦੇ ਹਾਂ, ਉਹਨਾਂ ਨੇ ਰਲ ਕੇ ਸਰਬੱਤ ਖਾਲਸਾ ਜਥੇਬੰਦੀ ਦਾ ਸਭ ਤੋਂ ਪਹਿਲੇ ਇੱਕ ਸੰਕਲਪ ਤਿਆਰ ਕੀਤਾ। ਉਸ ਸੰਕਲਪ ਦੇ ਆਧਾਰ ਦੇ ਉੱਤੇ ਇਸ ਦਾ ਵਿਧਾਨ ਤਿਆਰ ਕੀਤਾ ਅਤੇ ਉਸ ਵਿਧਾਨ ਦੇ ਅਨੁਸਾਰ ਹੁਣ ਇਸ ਦੀ ਜਿਹੜੀ ਰਜਿਸਟ੍ਰੇਸ਼ਨ, ਕਾਰਗੁਜ਼ਾਰੀ, ਇਸ ਨੂੰ ਕਿਵੇਂ ਉਸਾਰਨਾ, ਉਹ ਹੁਣ ਸ਼ੁਰੂ ਹੈ। ਅਗਰ ਸਰਬੱਤ ਖਾਲਸਾ ਜਥੇਬੰਦੀ ਬਾਰੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ sarbatkhalsa.world website ਤੇ ਜਾ ਕੇ ਇਸ ਸਾਰੀ ਜਿਹੜੀ ਹੈ ਡਿਟੇਲ, ਉਹ ਦੇਖੀ ਜਾ ਸਕਦੀ ਹੈ। ਇਸ ਨੂੰ ਜੋ ਪਰਿਭਾਸ਼ਿਤ ਜਿਵੇਂ ਕੀਤਾ ਗਿਆ, ਉਹ ਇਹ ਹੈ ਕਿ ਸਰਬੱਤ ਖਾਲਸਾ ਜਥੇਬੰਦੀ ਗੁਰਮਤਿ ਦੇ ਚਾਨਣ ਵਿੱਚ ਪੰਜ ਪ੍ਰਧਾਨੀ ਸੰਕਲਪ ਨੂੰ ਰੂਪਮਾਨ ਕਰਦੀ ਇੱਕ ਖੁਦ ਮੁਖਤਿਆਰ ਸੰਸਥਾ ਹੈ, ਜੋ ਕਿਸੇ ਖਾਸ ਦੇਸ਼ ਸਥਾਨ ਨਾਲ ਬੱਝੇ ਬਿਨਾਂ ਪੂਰਨ ਪਾਰਦਰਸ਼ਤਾ ਨਾਲ ਦੁਨੀਆ ਭਰ ਦੇ ਸਿੱਖਾਂ ਦੀ ਨੁਮਾਇੰਦਗੀ ਕਰਦੀ ਹੈ। ਸੋ ਇਹਦੇ ਅੰਦਰ ਕੁਝ ਨੁਕਤੇ ਧਿਆਨ ਦੇਣ ਵਾਲੇ ਨੇ। ਸਭ ਤੋਂ ਪਹਿਲੇ ਗੁਰਮਤਿ ਦੇ ਚਾਨਣ ਵਿੱਚ ਕਿ ਜਿਹੜੀ ਵੀ ਗੱਲ ਸਿੱਖਾਂ ਦੀ ਜੋ ਸੰਸਥਾ ਹੈ, ਉਹ ਹਮੇਸ਼ਾ ਹੀ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਹੀ ਚੱਲਣੀ ਚਾਹੀਦੀ ਹੈ। ਔਰ ਦੂਸਰਾ, ਇਹ ਪੰਜ ਪ੍ਰਧਾਨੀ ਸੰਕਲਪ ਅਧੀਨ, ਕਹਿਣ ਤੋਂ ਭਾਵ ਵਿਅਕਤੀਗਤ ਕਿਸੇ ਇੱਕ ਵਿਅਕਤੀ ਦੇ ਅਧੀਨ ਨਹੀਂ, ਬਲਕਿ ਪੰਜ ਪ੍ਰਧਾਨੀ ਸੰਕਲਪ ਅਧੀਨ। ਸੋ ਹੁਣ ਤੱਕ ਜਿਹੜੀਆਂ ਇਹੋ ਜਿਹੀਆਂ ਐਫਰਟਸ ਹੋਏ ਨੇ, ਜੋ ਜੋ ਉਪਰਾਲੇ ਹੋਏ ਨੇ, ਉਹ ਕਿਤੇ ਨਾ ਕਿਤੇ ਅਕਾਲ ਤਖਤ ਦੇ ਜਥੇਦਾਰ ਨੂੰ ਨਿਯੁਕਤ ਕਰਨ ਦੇ ਇਰਦ ਗਿਰਦ ਹੋ ਰਹੇ ਨੇ। ਸੋ ਇਸ ਬਿਰਤਾਂਤ ਤੋਂ ਮੁਕਤ ਹੋਣ ਦੀ ਜ਼ਰੂਰਤ ਹੈ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਪੰਜ ਪ੍ਰਧਾਨੀ ਸੰਕਲਪ ਦਿੱਤਾ ਹੈ। ਜਦੋਂ ਅਸੀਂ ਕਿਸੇ ਇੱਕ ਨੂੰ ਸੁਪਰੀਮ ਬਣਾ ਦਿੰਦੇ ਹਾਂ ਤੇ ਉਹ ਗੁਰੂ ਦੀ ਬਰਾਬਰੀ ਤੁਲ ਹੋ ਜਾਂਦਾ ਹੈ। ਫਿਰ ਉੱਥੇ ਬੈਠ ਕੇ ਹੁਕਮਨਾਮੇ ਜਾਰੀ ਕਰਦਾ ਹੈ, ਉੱਥੇ ਬੈਠ ਕੇ ਉਹ ਛੇਕਦਾ ਹੈ ਤੇ ਜੋ ਕਿ ਗੁਰੂ ਸਮਾਨ ਬਣ ਜਾਂਦਾ। ਸੋ ਉਸ ਤੋਂ ਮੁਕਤ ਹੋਣ ਵਾਸਤੇ ਸਾਨੂੰ ਪੰਜ ਪ੍ਰਧਾਨੀ ਸੰਕਲਪ ਅਧੀਨ ਹੋਣਾ ਪਏਗਾ। ਔਰ ਇਹ ਸੰਸਥਾ ਸਰਬੱਤ ਖਾਲਸਾ ਤਾਂ ਹੀ ਕਹਿਲਾ ਸਕਦੀ ਹੈ ਅਗਰ ਇਹ ਖੁਦ ਮੁਖਤਿਆਰ ਹੋਏ, ਅਗਰ ਇਹ ਸੋਵਰਨ ਹੋਏ, ਇਹ ਕਿਸੇ ਇੱਕ ਸਥਾਨ ਦੇ ਨਾਲ, ਕਿਸੇ ਇੱਕ ਦੇਸ਼ ਦੇ ਅਧੀਨ ਨਾ ਹੋਏ, ਸਾਰੇ ਦੁਨੀਆ ਭਰ ਦੇ ਸਿੱਖਾਂ ਦਾ ਸਾਂਝਾ ਮੰਚ ਹੋਏ ਔਰ ਇਹਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਹਰ ਸਿੱਖ ਵਾਸਤੇ ਪੂਰੀ ਪਾਰਦਰਸ਼ੀ ਹੋਏ, ਟਰਾਂਸਪੇਰੈਂਸੀ ਹੋਏ ਤੇ ਔਰ ਅਗਰ ਇਹ ਦੁਨੀਆ ਭਰ ਦੇ ਸਿੱਖਾਂ ਦੀ ਨੁਮਾਇੰਦਗੀ ਕਰਦੀ ਹੈ ਤਾਂ ਹੀ ਅਸੀਂ ਇਹਨੂੰ ਸਰਬੱਤ ਖਾਲਸਾ ਕਹਿ ਸਕਦੇ ਹਾਂ। ਸੋ ਇਹਨਾਂ ਹੀ ਵਿਚਾਰਾਂ ਦੇ ਅਧੀਨ ਜਿਹੜੀ ਹੈ ਇਹ ਸਰਬੱਤ ਖਾਲਸਾ ਜਥੇਬੰਦੀ ਉਸਾਰੀ ਜਾ ਰਹੀ ਹੈ। ਇੱਥੇ ਧਿਆਨ ਦੇਣ ਦੀ ਗੱਲ ਹੈ ਕਿ ਇਹ ਕਿਸੇ ਖਾਸ ਦੇਸ਼ ਸਥਾਨ ਨਾਲ ਬੱਝੇ ਬਿਨਾਂ ਹੋਣੀ ਚਾਹੀਦੀ ਹੈ। ਭਾਵ ਇਹ ਜੋ ਸੰਕਲਪ ਹੈ ਇਹ ਗੁਰੂ ਸਾਹਿਬ ਦੇ ਆਪਣੇ ਇਤਿਹਾਸ ਤੋਂ ਲਿਖਿਆ, ਤੋਂ ਪ੍ਰੇਰਨਾ ਲਿੱਤੀ ਹੈ, ਕਿਉਂਕਿ ਗੁਰੂ ਸਾਹਿਬ ਦੇ ਸਮੇਂ ਜੋ ਅੱਜ ਦੀ ਸਿਚੁਏਸ਼ਨ ਹੈ ਸਿੱਖਾਂ ਦੀ ਉਹ ਕੋਈ ਨਵੀਂ ਨਹੀਂ ਹੈ। ਗੁਰੂ ਸਾਹਿਬ ਦੇ ਆਪਣੇ ਸਮੇਂ ਵੀ ਇਹੋ ਜਿਹੀ ਸਿਚੁਏਸ਼ਨ ਸੀ ਜਦੋਂ ਉਹ ਸਥਾਨ ਜਿਹੜੇ ਗੁਰੂਆਂ ਨੇ ਆਪ ਵਸਾਏ ਸੀ ਉਹਨਾਂ ਉੱਤੇ ਪੰਥ ਵਿਰੋਧੀ ਤਾਕਤਾਂ ਦਾ ਕਬਜ਼ਾ ਹੋ ਗਿਆ ਸੀ। ਤੇ ਸਾਨੂੰ ਪਤਾ ਹੈ ਜਦੋਂ ਗੁਰੂ ਹਰਗੋਬਿੰਦ ਸਾਹਿਬ ਨੇ ਅੰਮ੍ਰਿਤਸਰ ਛੱਡਿਆ, ਉਸ ਤੋਂ ਬਾਅਦ ਉਸ ਸਥਾਨ ਦੇ ਉੱਤੇ ਹਮੇਸ਼ਾ ਹੀ ਜੋ ਹੈ ਪੰਥ ਵਿਰੋਧੀ ਤਾਕਤਾਂ ਦਾ ਕਬਜ਼ਾ ਰਿਹਾ। ਸਰਕਾਰ ਦੀ ਮਦਦ ਦੇ ਨਾਲ ਪ੍ਰਿਥੀ ਚੰਦ ਦੀ ਔਲਾਦ ਕਾਬਜ਼ ਰਹੀ। ਪਰ ਗੁਰੂ ਸਾਹਿਬ ਨੇ ਜਿਵੇਂ ਸਾਨੂੰ ਪ੍ਰੇਰਨਾ ਕੀਤੀ ਹੈ ਅਸੀਂ ਉਸ ਤਰ੍ਹਾਂ ਸਿੱਖਣਾ। ਪਰ ਅੱਜ ਅਸੀਂ ਕੋਸ਼ਿਸ਼ ਕਰਦੇ ਪਏ ਹਾਂ, ਜਦੋਂ ਵੀ ਇਸ ਗੱਲ ਆਉਂਦੀ ਸਰਬੱਤ ਖਾਲਸਾ ਦੀ ਤਾਂ ਕਿਤੇ ਨਾ ਕਿਤੇ ਇਹ ਗੱਲ ਆ ਜਾਂਦੀ ਕਿ ਅਕਾਲ ਤਖਤ ਸਾਹਿਬ ਨੂੰ ਆਜ਼ਾਦ ਕਰਵਾਉਣਾ। ਇਹ ਗੱਲ ਬਿਲਕੁਲ ਸਹੀ ਹੈ, ਅਸੀਂ ਆਪਣੇ ਧਾਰਮਿਕ ਸਥਾਨਾਂ ਦੇ ਉੱਤੇ ਪੂਰੀ ਚਾਹੁੰਦੇ ਹਾਂ ਕਿ ਸੱਚੇ ਸੁੱਚੇ ਸਿੱਖ ਜਿਹੜੇ ਨੇ ਉਹੀ ਜਿਹੜੇ ਨੇ ਗੁਰਮਤਿ ਦੇ ਚਾਨਣ ਵਿੱਚ ਸਾਰਾ ਪ੍ਰਬੰਧ ਚਲਾਉਣ। ਪਰ ਅਗਰ ਅਸੀਂ ਆਪਣਾ ਟੀਚਾ ਕਿਸੇ ਇੱਕ ਸਥਾਨ ਨੂੰ ਦੇ ਉੱਤੇ ਕੰਟਰੋਲ ਲਈ ਰੱਖ ਦੇਵਾਂਗੇ ਤੇ ਇਹ ਜਿਹੜਾ ਨੈਰੇਟਿਵ ਹੈ, ਇਹ ਜਿਹੜਾ ਬਿਰਤਾਂਤ ਹੈ, ਇਹ ਪੰਥ ਵਿਰੋਧੀ ਤਾਕਤਾਂ ਤੇ ਹਮੇਸ਼ਾ ਹੱਕ ਵਿੱਚ ਜਾਂਦਾ ਹੈ। ਤੇ ਕਿਉਂਕਿ ਕਿਸੇ ਸਥਾਨ ਤੇ ਕਬਜ਼ਾ ਕਰਨਾ ਹਮੇਸ਼ਾ ਹੀ ਸਰਕਾਰ ਦੀ ਮਦਦ ਦੇ ਨਾਲ ਪੰਥ ਵਿਰੋਧੀ ਤਾਕਤਾਂ ਲਈ ਆਸਾਨ ਹੋ ਜਾਂਦਾ ਹੈ। ਅਸੀਂ ਇਸ ਬਿਰਤਾਂਤ ਤੋਂ ਮੁਕਤ ਹੋਣਾ, ਕਿਉਂਕਿ ਮੀਰੀ ਪੀਰੀ ਦਾ ਸਿਧਾਂਤ ਕਿਸੇ ਦਾ ਗੁਲਾਮ ਨਹੀਂ ਹੈ। ਜਦੋਂ ਤੋਂ ਗੁਰੂ ਹਰਗੋਬਿੰਦ ਸਾਹਿਬ ਨੇ ਅੰਮ੍ਰਿਤਸਰ ਛੱਡਿਆ, ਉਸ ਤੋਂ ਬਾਅਦ ਕੋਈ ਗੁਰੂ ਸਾਹਿਬ ਉੱਥੇ ਨਹੀਂ ਆਏ। ਗੁਰੂ ਤੇਗ ਬਹਾਦਰ ਜੀ ਜਦੋਂ ਉੱਥੇ ਗਏ ਤੇ ਉਦੋਂ ਵੀ ਉਹਨਾਂ ਨੂੰ ਨਹੀਂ ਜਾਣ ਦਿੱਤਾ। ਗੁਰੂ ਤੇਗ ਬਹਾਦਰ ਜੀ ਦੇ ਨਾਲ ਸ਼ਸਤਰਧਾਰੀ ਸਿੱਖ ਵੀ ਸਨ, ਪਰ ਉਹਨਾਂ ਨੇ ਮਨਾ ਕਰ ਦਿੱਤਾ ਕਿ ਵੀ ਕੋਈ ਇੱਥੇ ਇਹੋ ਜਿਹਾ ਜ਼ਬਰਦਸਤੀ ਕਾਬਜ਼ ਹੋਣ ਵਾਲੀ ਗੱਲ ਨਹੀਂ ਕਰਨੀ ਕਿ ਜੇ ਉਸ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਸਿੱਖਾਂ ਦੇ ਨਾਲ ਰਲ ਕੇ ਕਿਤੇ ਇਹ ਕੰਮ ਕਰਦੇ, ਉੱਥੇ ਅਗਰ ਉਹ ਕਾਬਜ਼ ਹੁੰਦੇ ਤਾਂ ਜ਼ਰੂਰ ਵਕਤੀ ਤੌਰ ਤੇ ਹੋਇਆ ਜਾ ਸਕਦਾ ਸੀ, ਪਰ ਇਹ ਸਿੱਖ ਇਤਿਹਾਸ ਵਿੱਚ ਇੱਕ ਜੋ ਹੈ ਇਹ ਪੈ ਜਾਣੀ ਸੀਗੀ ਪਿੜ, ਇੱਕ ਐਗਜ਼ਾਮਪਲ ਸੈੱਟ ਹੋ ਜਾਣੀ ਸੀ ਕਿ ਗੁਰੂ ਦੇ ਵਾਸਤੇ ਵੀ ਕਿਸੇ ਸਥਾਨ ਦੇ ਉੱਤੇ ਕਾਬਜ਼ ਹੋਣ ਲਈ ਕਿੰਨੀ ਮਹੱਤਤਾ ਹੈ। ਪਰ ਗੁਰੂ ਸਾਹਿਬ ਨੇ ਸਾਨੂੰ ਇਸ ਤੋਂ ਮਨਾ ਕੀਤਾ ਔਰ ਉਹਨਾਂ ਨੇ ਉੱਥੋਂ ਬਗੈਰ ਕਿਸੇ ਵਿਰੋਧ ਦੇ ਉੱਥੋਂ ਉਹ ਗਏ ਔਰ ਉਹਨਾਂ ਨੇ ਨਵੀਆਂ ਸੰਸਥਾਵਾਂ ਕਾਇਮ ਕੀਤੀਆਂ। ਸੋ ਉਸ ਤੋਂ ਬਾਅਦ ਖਾਲਸਾ ਪੰਥ ਦੀ ਸਾਜਨਾ ਹੋਈ ਜੋ ਅਨੰਦਪੁਰ ਸਾਹਿਬ ਵਿੱਚ ਹੋਈ। ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨਤਾ ਹੋਈ ਜੋ ਤਲਵੰਡੀ ਸਾਬੋ ਵਿੱਚ ਹੋਈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਦਿੱਤੀ ਗਈ। ਦੇਹਧਾਰੀ ਪਰੰਪਰਾ ਦਾ ਅੰਤ ਹੋਇਆ, ਨੰਦੇੜ ਦੀ ਧਰਤੀ ਤੇ ਹੋਇਆ। ਇੰਨੇ ਜ਼ਰੂਰੀ ਸਿੱਖ ਇਤਿਹਾਸ ਦੇ ਜਿਹੜੇ ਵਾਕਿਆ ਹੋਏ, ਉਹ ਕੋਈ ਅਕਾਲ ਬੁੰਗੇ ਨਹੀਂ ਹੋਏ। ਇੱਥੋਂ ਇਹ ਗੱਲ ਸਾਬਤ ਹੋ ਜਾਂਦੀ ਹੈ ਕਿ ਅਗਰ ਸਾਡੇ ਇਤਿਹਾਸਿਕ ਸਥਾਨ ਪੰਥ ਵਿਰੋਧੀ ਤਾਕਤਾਂ ਦੇ ਹੱਕ ਵਿੱਚ ਹੀ ਨੇ, ਤੇ ਅਸੀਂ ਸਿਧਾਂਤ ਨੂੰ ਉਸ ਦੇ ਬਾਵਜੂਦ ਵੀ ਕਾਇਮ ਰੱਖ ਸਕਦੇ ਹਾਂ। ਸੋ ਇਸੇ ਸਮਝ ਵਿੱਚੋਂ ਸਰਬੱਤ ਖਾਲਸਾ ਜਥੇਬੰਦੀ ਜੋ ਹੈ ਉਹ ਇਹ ਕਹਿ ਰਹੀ ਹੈ ਕਿ ਸਾਨੂੰ ਕਿਸੇ ਖਾਸ ਦੇਸ਼ ਸਥਾਨ ਨਾਲ ਬੱਝੇ ਬਿਨਾਂ ਖੁਦ ਮੁਖਤਿਆਰ ਸੰਸਥਾ ਜਿਹੜੀ ਹੈ ਉਹ ਕਾਇਮ ਕਰਨੀ ਹੈ। ਇਹ ਜੋ ਸੰਸਥਾ ਹੈ ਸਰਬੱਤ ਖਾਲਸਾ ਜਥੇਬੰਦੀ, ਇਹ ਚਾਰ ਥੰਮਾਂ ਤੇ ਆਧਾਰਿਤ ਹੈ। ਇਹਨੂੰ ਚਾਰ ਥੰਮਾਂ ਤੇ ਆਧਾਰਿਤ ਕੀਤਾ ਗਿਆ। ਪਹਿਲਾ ਸਿਧਾਂਤ, ਸਿਧਾਂਤ ਵਿੱਚ ਪਰਪੱਕਤਾ। ਸੋ ਸਰਬੱਤ ਖਾਲਸਾ ਜਥੇਬੰਦੀ ਵੱਧ ਤੋਂ ਵੱਧ ਸਿਧਾਂਤਕ ਸਾਂਝ ਦੇ ਅਧੀਨ ਇਕੱਤਰ ਹੋਏ ਗੁਰਸਿੱਖਾਂ ਦਾ ਇੱਕ ਸਾਂਝਾ ਮੰਚ ਹੈ ਔਰ ਇਹ ਇਸ ਨੂੰ ਸਮਰਾਈਜ਼ ਇਸ ਤਰ੍ਹਾਂ ਕੀਤਾ ਗਿਆ: ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੂਰਾ ਗੁਰੂ ਮੰਨਣ ਵਾਲੇ, ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਜੋਤ ਸਰੂਪ ਦਸਾਂ ਜਾਮਿਆਂ ਦੀ ਨਿਰੰਤਰਤਾ ਅਤੇ ਖੰਡੇ ਬਾਟੇ ਦੀ ਪਹੁਲ ਤੇ ਪੂਰਾ ਨਿਸ਼ਚਾ ਰੱਖਣ ਵਾਲੇ ਦੁਨੀਆ ਭਰ ਦੇ ਗੁਰਸਿੱਖ ਇਸਤਰੀ ਪੁਰਖਾਂ ਦੇ ਸਾਂਝੇ ਮੰਚ ਨੂੰ ਸਰਬੱਤ ਖਾਲਸਾ ਜਥੇਬੰਦੀ ਕਹਿੰਦੇ ਹਨ। ਸੋ ਸਭ ਤੋਂ ਪਹਿਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੂਰਾ ਗੁਰੂ ਮੰਨਣ ਵਾਲੇ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ 10 ਜਾਮਿਆਂ ਦੀ ਨਿਰੰਤਰਤਾ ਵਿੱਚ ਵਿਸ਼ਵਾਸ ਰੱਖਣ ਵਾਲੇ, ਕਿਉਂਕਿ ਅਸੀਂ ਦੇਖਦੇ ਹਾਂ ਕੁਝ ਐਸੀ ਜਥੇਬੰਦੀਆਂ ਨੇ ਜੋ ਸ੍ਰੀ ਗੁਰੂ ਨਾਨਕ ਸਾਹਿਬ ਜੀ ਵਿੱਚ ਵਿਸ਼ਵਾਸ ਰੱਖਦੀਆਂ ਨੇ, ਪਰ ਕਹਿੰਦੇ ਨੇ ਅਸੀਂ ਅਗਲੇ ਗੁਰੂਆਂ ਦੇ ਨਾਲ ਆਪਣੇ ਆਪ ਨੂੰ ਨਹੀਂ ਜੋੜਦੇ, ਤੇ ਕੁਝ ਐਸੀਆਂ ਜਥੇਬੰਦੀਆਂ ਨੇ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਤੋਂ ਬਾਅਦ ਵੀ ਗੁਰਗੱਦੀਆਂ ਚਲਾਈਆਂ ਹੋਈਆਂ। ਸੋ ਇਸ ਨੂੰ ਰਿਕਾਰਡ ਕਰਨਾ, ਇਸ ਨੂੰ ਦਰਜ ਕਰਨਾ ਇਹ ਬੜਾ ਜ਼ਰੂਰੀ ਹੈ। ਅਤੇ ਅਸੀਂ ਇਹ ਸਮਝਦੇ ਹਾਂ ਕਿ ਵੀ ਐਸੇ ਬਹੁਤ ਮਤਭੇਦ ਨੇ, ਰਹਿਤ ਮਰਿਆਦਾ ਵਿੱਚ ਬੜੇ ਮਤਭੇਦ ਨੇ। ਸੋ ਜਿਹੜੇ ਮਤਭੇਦ ਨੇ ਅਸੀਂ ਉਹਨਾਂ ਨੂੰ ਆਧਾਰ ਨਹੀਂ ਮੰਨਿਆ, ਪਰ ਇਸ ਦੇ ਬਾਵਜੂਦ ਖੰਡੇ ਬਾਟੇ ਦੀ ਪੌਲ ਤੇ ਨਿਸ਼ਚਾ ਦੇ ਉੱਤੇ ਤੇ ਇਕਸਾਰਤਾ ਬਣ ਸਕਦੀ ਹੈ। ਸੋ ਇਸ ਤਰੀਕੇ ਨਾਲ ਸਿਧਾਂਤਕ ਸਾਂਝ ਦੇ ਉੱਤੇ ਅਸੀਂ ਸਾਰੇ ਇਕੱਠੇ ਹੋ ਸਕਦੇ ਹਾਂ। ਸੋ ਪਹਿਲਾ ਸਿਧਾਂਤ ਇਸ ਦਾ ਥੰਮ੍ਹ ਹੈ। ਦੂਸਰਾ ਨੁਮਾਇੰਦਗੀ, ਰਿਪਰੈਜ਼ੈਂਟੇਸ਼ਨ। ਸੋ ਸਰਬੱਤ ਖਾਲਸਾ ਜਥੇਬੰਦੀ ਦੁਨੀਆ ਵਿੱਚ ਵਸਦੀ ਸਿੱਖ ਸੰਗਤ ਦੀ ਨੁਮਾਇੰਦਗੀ ਕਰਦੀ ਹੋਵੇ ਪੂਰੀ ਦੁਨੀਆ ਦੇ ਵਿੱਚ। ਸੋ ਇਹ ਨਹੀਂ ਹੈ ਕਿ ਕਿਸੇ ਇੱਕ ਖਾਸ ਰੀਜਨ, ਕਿਸੇ ਖਾਸ ਸਟੇਟ ਦੇ ਹੀ ਜਿਹੜੇ ਨੇ ਨੁਮਾਇੰਦੇ, ਉਹ ਪੂਰੀ ਦੁਨੀਆ ਦੇ ਉੱਤੇ ਆਪਣਾ ਜਿਵੇਂ ਉਹ ਫੈਸਲੇ ਲੈਣ, ਉਹ ਤੇ ਐਪਲੀਕੇਬਲ ਹੋਣ। ਅਸੀਂ ਜਾਣਦੇ ਹਾਂ ਅੱਜ ਸਿੱਖ ਪੂਰੀ ਦੁਨੀਆ 'ਚ ਫੈਲ ਗਏ ਨੇ ਔਰ ਹਰ ਕਿਸੇ ਦੇ ਆਪਣੇ ਯੂਨੀਕ ਆਪਣੇ ਮਸਲੇ ਨੇ। ਸੋ ਉਹਨਾਂ ਸਭ ਦੇ ਵਾਸਤੇ ਨੂੰ ਐਡਰੈਸ ਕਰਨ ਵਾਸਤੇ ਜ਼ਰੂਰੀ ਹੈ ਕਿ ਜਿਹੜੀ ਜਥੇਬੰਦੀ ਹੋਏ, ਉਹ ਪੂਰੀ ਦੁਨੀਆ ਭਰ ਦੇ ਸਿੱਖਾਂ ਦੀ ਨੁਮਾਇੰਦਗੀ ਕਰਦੀ ਹੋਏ। ਤੀਸਰਾ ਇਸ ਦਾ ਮਜ਼ਬੂਤ ਥੰਮ੍ਹ ਹੈ ਪਾਰਦਰਸ਼ਤਾ। ਪੂਰੀ ਇਹਦੀ ਪ੍ਰੋਸੀਡਿੰਗਸ ਦੇ ਵਿੱਚ, ਇਹਦੇ ਕਾਰਗੁਜ਼ਾਰੀ ਵਿੱਚ ਪਾਰਦਰਸ਼ਤਾ ਹੋਵੇ, ਟਰਾਂਸਪੇਰੈਂਸੀ ਹੋਵੇ, ਹਰ ਸਿੱਖ ਦੇਖ ਸਕਦਾ ਹੋਵੇ ਕਿ ਕਿਸ ਤਰ੍ਹਾਂ ਇਹਦੇ ਨੁਮਾਇੰਦੇ ਚੁਣੇ ਜਾ ਰਹੇ ਨੇ, ਕਿਸ ਤਰ੍ਹਾਂ ਇਹਦੇ ਵਿੱਚ ਡਿਸੀਜਨ ਮੇਕਿੰਗ, ਫੈਸਲੇ ਕਿਵੇਂ ਲਏ ਜਾ ਰਹੇ ਨੇ। ਸੋ ਅਗਰ ਇਹ ਚੀਜ਼ ਸੰਗਤ ਨੂੰ ਦਿਖਦੀ ਪਈ ਹੈ ਤੇ ਇਹਦੇ ਨਾਲ ਵਿਸ਼ਵਾਸ ਵੀ ਬੱਝਦਾ ਔਰ ਇਹ ਜ਼ਰੂਰੀ ਵੀ ਹੈ ਇਸ ਦੀ ਨਿਰੰਤਰਤਾ ਦੇ ਵਾਸਤੇ। ਔਰ ਚੌਥਾ ਜਿਹੜਾ ਇਹਦਾ ਥੰਮ੍ਹ ਰੱਖਿਆ ਹੈ, ਉਹ ਹੈਗਾ ਨਿਰੰਤਰ ਸੁਧਾਰ। ਉੱਪਰ ਜਿਹੜੇ ਲਿਖੇ ਹੋਏ ਤਿੰਨ ਥੰਮ੍ਹ ਨੇ, ਅਗਰ ਉਹਨਾਂ ਦੇ ਵਿੱਚ ਹੋਰ ਮਜ਼ਬੂਤੀ ਲਿਆਉਣ ਵਾਸਤੇ, ਭਾਵ ਸਿਧਾਂਤ ਦੀ ਪਰਪੱਕਤਾ ਵਿੱਚ ਹੋਰ ਮਜ਼ਬੂਤੀ ਲਿਆਉਣ ਵਾਸਤੇ, ਨੁਮਾਇੰਦਗੀ ਨੂੰ ਹੋਰ ਅੱਛੀ ਤਰ੍ਹਾਂ ਕਿਸ ਤਰ੍ਹਾਂ ਅਸੀਂ ਰਿਪਰੈਜ਼ੈਂਟੇਸ਼ਨ ਦੁਨੀਆ ਭਰ ਦੇ ਸਿੱਖਾਂ ਨੂੰ ਦੇ ਸਕਦੇ ਹਾਂ ਤੇ ਹੋਰ ਅੱਛੇ ਤਰੀਕੇ ਨਾਲ ਟਰਾਂਸਪੇਰੈਂਸੀ ਕਿਵੇਂ ਲਿਆ ਸਕਦੇ ਹਾਂ, ਅਗਰ ਇਹੋ ਜਿਹੇ ਸੁਝਾਅ ਜਿਹੜੇ ਨੇ ਉਹ ਆਉਂਦੇ ਨੇ ਤੇ ਉਹਨਾਂ ਸੁਝਾਵਾਂ ਨੂੰ ਜੋ ਹੈ ਦੇ ਵਾਸਤੇ ਜਗ੍ਹਾ ਦਿੱਤੀ ਜਾਵੇ ਅਤੇ ਵਿਧਾਨ ਦੇ ਵਿੱਚ ਚੇਂਜ ਕੀਤੀ ਜਾਵੇ ਤੇ ਨਿਰੰਤਰ ਸੁਧਾਰ ਵੱਲ ਵਧਿਆ ਜਾਵੇ। ਭਾਵ ਕੋਈ ਇਹੋ ਜਿਹੀ ਪਰੰਪਰਾ ਨਾ ਬਣਾ ਦਿੱਤੀ ਜਾਵੇ ਜਿਹਨੂੰ ਅਸੀਂ, ਕੋਈ ਇਹੋ ਜਿਹਾ ਵਿਧਾਨ ਨਾ ਬਣਾ ਦਿੱਤਾ ਜਿਹਨੂੰ ਅਸੀਂ ਕਹੀਏ ਕਿ ਹੁਣ ਤੇ ਪਰੰਪਰਾ ਬਣ ਗਈ, ਹੁਣ ਇਹ ਬਦਲ ਨਹੀਂ ਸਕਦੀ। ਸੋ ਨਿਰੰਤਰ ਸੁਧਾਰ ਜੋ ਹੈ ਉਹ ਇਸ ਦਾ ਚੌਥਾ ਥੰਮ੍ਹ ਹੈ। ਸੋ ਇਸ ਜੋ ਜਥੇਬੰਦੀ ਹੈ, ਇਹਦਾ ਮਿਸ਼ਨ ਕੀ ਹੋਵੇਗਾ? ਇਹ ਇਸ ਦਾ ਮਿਸ਼ਨ ਜੋ ਉਲੀਕਿਆ ਗਿਆ ਪੂਰੀ ਥਿੰਕ ਟੈਂਕ ਟੀਮ ਵੱਲੋਂ, ਉਹ ਇਸ ਤਰ੍ਹਾਂ ਹੈ ਜੀ ਕਿ ਗੁਰਮਤਿ ਦੁਆਰਾ ਬਖਸ਼ੀ ਸਰਬਪੱਖੀ ਜੀਵਨ ਜੁਗਤ ਨੂੰ ਦ੍ਰਿੜ ਕਰਨ ਤੇ ਕਰਾਉਣ ਲਈ ਸਦਾ ਸਰਗਰਮ ਰਹਿਣਾ, ਸਿੱਖਾਂ ਨੂੰ ਦਰਪੇਸ਼ ਹਰ ਖੇਤਰ ਦੀਆਂ ਸਮੱਸਿਆਵਾਂ ਦਾ ਸੰਸਾਰ ਪੱਧਰੀ ਹੱਲ ਲੱਭਣ ਲਈ ਕਾਰਜਸ਼ੀਲ ਰਹਿਣਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਰਬ ਉੱਚਤਾ, ਸਿੱਖਾਂ ਦੀ ਚੜ੍ਹਦੀ ਕਲਾ ਅਤੇ ਸਰਬੱਤ ਦੇ ਭਲੇ ਲਈ ਹਮੇਸ਼ਾ ਸਮਰਪਿਤ ਰਹਿਣਾ। ਸੋ ਇਹ ਇੱਕ ਬ੍ਰੌਡ ਉਦੇਸ਼ ਸਰਬੱਤ ਖਾਲਸਾ ਜਥੇਬੰਦੀ ਦਾ ਉਲੀਕਿਆ। ਇਹਦੇ ਅੰਦਰ ਕਿਹੜੇ ਪ੍ਰੋਜੈਕਟਸ ਜਿਹੜੇ ਨੇ ਉਹ ਪਹਿਲੇ ਕਰਨੇ ਨੇ, ਕਿਹੜੇ ਕਾਰਜ ਪਹਿਲੇ ਕਰਨ ਵਾਲੇ ਨੇ, ਕਿਹੜੇ ਬਾਅਦ ਵਿੱਚ ਕਰਨ ਵਾਲੇ ਨੇ, ਉਹ ਜੋ ਸਾਰੇ ਫੈਸਲੇ ਨੇ ਉਹ ਜਦੋਂ ਸਰਬੱਤ ਖਾਲਸਾ ਜਥੇਬੰਦੀ ਦੇ ਆਪਣੇ ਨੁਮਾਇੰਦੇ ਆਉਣਗੇ, ਉਹਨਾਂ ਦੇ ਪੰਜ ਪਿਆਰੇ ਆਉਣਗੇ, ਉਹ ਫੈਸਲਾ ਕਰ ਸਕਦੇ ਨੇ।
ਸੋ ਅਗਰ ਅਸੀਂ ਇਸ ਤਰੀਕੇ ਨਾਲ ਜਥੇਬੰਦੀ ਬਣਾਉਂਦੇ ਹਾਂ ਤੇ ਅਸੀਂ ਆਪਣੇ ਕੌਮੀ ਮਸਲੇ ਆਪਣੇ ਹੱਥ ਲੈ ਕੇ ਪੰਜ ਪ੍ਰਧਾਨੀ ਸੰਕਲਪ ਅਧੀਨ ਹੱਲ ਕਰ ਸਕਦੇ ਹਾਂ। ਸੋ ਸਾਰਿਆਂ ਨੂੰ ਬੇਨਤੀ ਹੈ ਕਿ sarbatkhalsa.world ਤੇ ਜਾ ਕੇ ਇਸ ਦੀ ਡਿਟੇਲ ਚੈੱਕ ਕਰੋ। ਪੂਰੀ ਹਰ ਚੀਜ਼ ਬੜੀ ਡਿਟੇਲ ਦੇ ਵਿੱਚ ਉੱਥੇ ਮੈਂਸ਼ਨ ਕੀਤੀ ਗਈ ਹੈ ਤੇ ਇਸ ਦੇ ਨਾਲ ਜੁੜੋ। ਹੁਣ ਅੱਗੇ ਗੱਲ ਆ ਗਈ ਇਸ ਦੇ ਨਾਲ ਜੁੜਨਾ ਕਿਵੇਂ ਹੈ। ਤੇ ਸਭ ਤੋਂ ਪਹਿਲੇ ਇਸ ਦੇ ਨਾਲ ਜਿਹੜੀਆਂ ਸਿੱਖ ਸੰਸਥਾਵਾਂ ਨੇ, ਉਹ ਜੁੜ ਸਕਦੀਆਂ ਨੇ। sarbatkhalsa.world ਤੇ ਅਗਰ ਜਾਓਗੇ, ਉੱਥੇ ਰਜਿਸਟਰ ਪੇਜ ਹੈ। ਰਜਿਸਟਰ ਪੇਜ ਤੇ ਕੋਈ ਵੀ ਸਿੱਖ ਸੰਸਥਾ ਜਿਹੜੀ ਹੈ, ਉਹ ਜਿਹੜੇ ਇਸ ਦੇ ਮਾਪਦੰਡਾਂ ਤੇ, ਜਿਵੇਂ ਸਿਧਾਂਤ ਦੇ ਉੱਤੇ ਅਸੀਂ ਹੁਣੇ ਗੱਲ ਕੀਤੀ ਹੈ, ਜੋ ਇਸ ਦੇ ਨਾਲ ਅਗਰੀ ਕਰਦੇ ਨੇ, ਉਹ ਇਸ ਦੇ ਨਾਲ ਜੁੜ ਸਕਦੀਆਂ ਨੇ। ਤੇ ਆਨਲਾਈਨ ਫਾਰਮ ਅਵੇਲੇਬਲ ਹੈ, ਸਿਰਫ 2 ਮਿੰਟ ਲੱਗਦੇ ਨੇ ਫਾਰਮ ਭਰਨ ਨੂੰ, ਤੇ ਉਹ ਇਸ ਦੇ ਨਾਲ ਆਪਣਾ ਫਾਰਮ ਭਰਨਗੇ ਤੇ ਇਹ ਐਪਲੀਕੇਸ਼ਨ ਜਿਹੜੀ ਹੈ ਅੱਗੇ ਪੰਜ ਪ੍ਰਧਾਨੀ ਕੌਂਸਲ ਕੋਲ ਜਾਏਗੀ ਤੇ ਉਹ ਇਸ ਦਾ ਰਿਵਿਊ ਕਰਕੇ ਤੇ ਇਸ ਨਾਲ ਉਹ ਜੁੜ ਸਕਦੇ ਨੇ। ਸੋ ਜਿਹੜੀਆਂ ਸੰਸਥਾਵਾਂ ਆਲਰੇਡੀ ਰਜਿਸਟਰਡ ਹੋ ਚੁੱਕੀਆਂ ਨੇ, ਉਹ ਵੈਬਸਾਈਟ ਤੇ ਇਸੇ ਰਜਿਸਟਰ ਪੇਜ ਤੇ ਪਬਲਿਸ਼ ਹੋ ਜਾਂਦੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕੁਝ ਸੰਸਥਾਵਾਂ ਆਲਰੇਡੀ ਸਰਬੱਤ ਖਾਲਸਾ ਜਥੇਬੰਦੀ ਨਾਲ ਰਜਿਸਟਰਡ ਹੋ ਚੁੱਕੀਆਂ ਨੇ। ਸੋ ਅੱਗੋਂ ਇਹਦੀ ਜਿਹੜੀ ਹੈ ਸਰਬੱਤ ਖਾਲਸਾ ਪੰਚਾਇਤ ਦੀ ਜੋ ਨੁਮਾਇੰਦਗੀ ਹੈ, ਉਹ ਕਿਸ ਤਰ੍ਹਾਂ ਹੋਵੇਗੀ? ਇਹਦੇ ਦੋ ਤਰੀਕੇ ਨੇ। ਸਭ ਤੋਂ ਪਹਿਲਾਂ ਜਿਹੜੀਆਂ ਸਿੱਖ ਸੰਸਥਾਵਾਂ ਰਜਿਸਟਰ ਹੋ ਚੁੱਕੀਆਂ ਨੇ, ਉਹ ਸੰਸਥਾਵਾਂ ਆਪਣੇ ਰਿਪਰੈਜ਼ੈਂਟੇਟਿਵ ਸਰਬੱਤ ਖਾਲਸਾ ਪੰਚਾਇਤ ਵਾਸਤੇ ਭੇਜ ਸਕਦੀਆਂ ਨੇ, ਜੋ ਇੱਕ ਰਿਪਰੈਜ਼ੈਂਟੇਟਿਵ ਭੇਜਣਾ ਇੱਕ ਜਾਂ ਵੱਧ ਤੋਂ ਵੱਧ ਦੋ ਰਿਪਰੈਜ਼ੈਂਟੇਟਿਵ ਭੇਜ ਸਕਦੀਆਂ ਨੇ। ਦੂਸਰਾ ਤਰੀਕਾ ਹੈ, ਕੁਝ ਐਸੇ ਵਿਅਕਤੀ, ਕੁਝ ਇਹੋ ਜਿਹੀਆਂ ਸ਼ਖਸੀਅਤਾਂ ਸਾਡੇ ਪੰਥ ਵਿੱਚ ਹਮੇਸ਼ਾ ਹੀ ਵਿਚਰਦੀਆਂ ਨੇ, ਜਿਨ੍ਹਾਂ ਨੇ ਪੰਥ ਵਿੱਚ ਬੜਾ ਵੱਡਾ ਯੋਗਦਾਨ ਪਾਇਆ, ਪਰ ਉਹ ਕਿਸੇ ਸੰਸਥਾ ਦੇ ਨਾਲ ਜੁੜੇ ਨਹੀਂ ਹੋਏ। ਸੋ ਇਹੋ ਜਿਹੇ ਜਿਹੜੇ ਸੱਜਣ ਨੇ, ਗੁਰਸਿੱਖ ਭੈਣ ਤੇ ਭਰਾ ਨੇ, ਉਹ ਉਹਨਾਂ ਦੀ ਨੁਮਾਇੰਦਗੀ ਵੀ ਜਿਹੜੀ ਹੈ, ਉਹ ਅਗਰ ਪੰਜ ਪ੍ਰਧਾਨੀ ਕੌਂਸਲ ਭਾਵ ਪੰਜ ਪਿਆਰੇ ਉਹਨਾਂ ਦੇ ਨਾਂ ਤੇ ਅਗਰੀ ਕਰਦੇ ਨੇ ਤੇ ਉਹਨਾਂ ਨੂੰ ਵੀ ਰਜਿਸਟਰ ਕੀਤਾ ਜਾ ਸਕਦਾ। ਸੋ ਇਸ ਤਰੀਕੇ ਨਾਲ ਜਿਹੜਾ ਦੁਨੀਆ ਭਰ ਤੋਂ ਜਿਹੜੇ ਨੇ ਉਹ ਜੋ ਸੱਜਣ ਗੁਰਸਿੱਖ ਭੈਣ ਤੇ ਭਰਾ, ਉਹ ਜਦੋਂ ਸਰਬੱਤ ਖਾਲਸਾ ਪੰਚਾਇਤ ਦੇ ਵਾਸਤੇ ਆਪਣੀ ਨਾਮਜ਼ਦਗੀ ਭਰਨਗੇ ਤੇ ਇਹਦਾ ਇੱਕ ਮਿੱਥਿਆ ਗਿਆ ਕਿ 500 ਨੁਮਾਇੰਦੇ ਦੁਨੀਆ ਭਰ ਤੋਂ ਜਿਹੜੇ ਆਉਣਗੇ। ਸੋ ਉਹ ਜਿਹੜੇ ਨੇ ਸਰਬੱਤ ਖਾਲਸਾ ਪੰਚਾਇਤ ਜਿਹੜੀ ਹੈ ਉਹ ਕਹਿਲਾਏਗੀ ਤੇ ਉਹਨਾਂ ਦੇ ਵਿੱਚੋਂ ਹੀ ਜਿਹੜੇ ਨੇ ਪੰਜ ਪਿਆਰੇ ਜਿਹੜੇ ਨੇ ਉਹ ਚੁਣੇ ਜਾਣਗੇ। ਸੋ ਸੰਗਤ ਦੇ ਆਪਣੇ ਵੱਲੋਂ ਭੇਜੇ ਹੋਏ ਨੁਮਾਇੰਦਿਆਂ ਵਿੱਚੋਂ ਹੀ ਉਹਨਾਂ ਦੇ ਪੰਜ ਪਿਆਰੇ ਜਿਹੜੇ ਨੇ ਉਹ ਚੁਣੇ ਜਾਣਗੇ। ਸੋ ਇਹਦੇ ਵਾਸਤੇ ਸਰਬੱਤ ਖਾਲਸਾ ਪੰਚਾਇਤ ਵਾਸਤੇ ਦ ਨੋਮੀਨੇਸ਼ਨ ਵਾਸਤੇ ਉਹ ਆਨਲਾਈਨ ਫਾਰਮ ਸੈਪਰੇਟ ਹੈ, ਜੋ ਵੈਬਸਾਈਟ ਤੇ ਅਵੇਲੇਬਲ ਨਹੀਂ ਹੈ। ਸੋ ਇੱਕ ਵਾਰੀ ਜਦੋਂ ਉਹਦੇ ਉੱਤੇ ਪੰਜ ਪ੍ਰਧਾਨੀ ਕੌਂਸਲ ਵੱਲੋਂ ਉਹਦਾ ਫਾਰਮ ਦਾ ਲਿੰਕ ਜਿਹੜਾ ਉਹ ਭੇਜਿਆ ਜਾਂਦਾ।
ਸੋ ਇਸ ਕਈਆਂ ਦੇ ਮਨ ਵਿੱਚ ਸਵਾਲ ਆਏਗਾ ਕਿ ਜਦੋਂ ਕੋਈ ਫਾਰਮ ਭਰਦਾ, ਉਹ ਫਿਰ ਕਿੱਥੇ ਜਾਂਦਾ? ਸੋ ਜਿਸ ਤਰ੍ਹਾਂ ਹੀ ਕੋਈ ਸੰਸਥਾ ਵਾਸਤੇ ਫਾਰਮ ਭਰਦਾ, ਸੋ ਇਹ ਇਸ ਤਰੀਕੇ ਨਾਲ ਪੰਜ ਪ੍ਰਧਾਨੀ ਕੌਂਸਲ ਦਾ ਇੱਕ ਡੈਸ਼ਬੋਰਡ ਹੈ। ਇਹਦੇ ਵਾਸਤੇ ਟਰਾਂਸਪੇਰੈਂਸੀ ਲਿਆਉਣ ਵਾਸਤੇ ਕਿ ਹਰ ਚੀਜ਼ ਦੇਖਣ ਵਾਸਤੇ ਇੱਕ IT the help ਲਿੱਤੀ ਜਾ ਰਹੀ ਹੈ ਜੋ ਔਰ ਉਹਨਾਂ ਦੇ ਕੋਲ ਜਦੋਂ ਫਾਰਮ ਪਹੁੰਚਦਾ ਤੇ ਉਹ ਇਸ ਨੂੰ ਰਿਵਿਊ ਕਰ ਸਕਦੇ ਨੇ। ਸੋ ਇਸੇ ਤਰ੍ਹਾਂ ਸਰਬੱਤ ਖਾਲਸਾ ਪੰਚਾਇਤ ਵਾਸਤੇ ਜਦੋਂ ਉਹਨਾਂ ਕੋਲ ਫਾਰਮ ਪਹੁੰਚਦਾ ਤੇ ਪੰਜ ਪ੍ਰਧਾਨੀ ਕੌਂਸਲ ਜੋ ਹੈ ਉਹਦੇ ਉੱਤੇ ਰਿਵਿਊ ਕਰਦੀ ਹੈ ਤੇ ਉਸ ਤੋਂ ਬਾਅਦ ਉਹਨੂੰ ਅਪਰੂਵ ਕਰਦੀ ਹੈ ਜਾਂ ਅਗਰ ਉਹ ਉਸ ਦੇ ਮਾਪਦੰਡ ਤੇ ਨਹੀਂ ਉਤਰਦਾ ਤੇ ਉਹਨੂੰ ਰਿਜੈਕਟ ਕਰਦੀ ਹੈ। ਸੋ ਮੌਜੂਦਾ ਤੌਰ ਤੇ ਕਿਉਂਕਿ ਹਜੇ ਇਸ ਦੀ ਪ੍ਰਕਿਰਿਆ ਸ਼ੁਰੂ ਹੋ ਰਹੀ ਹੈ ਤੇ ਪੰਜ ਸੱਜਣਾ ਜਿਨ੍ਹਾਂ ਨੇ ਇਸ ਦੀ ਪੰਜ ਪ੍ਰਧਾਨੀ ਕੌਂਸਲ ਦੀ ਜ਼ਿੰਮੇਵਾਰੀ ਲਿੱਤੀ ਹੈ ਐਜ਼ ਏ ਪੰਜ ਪਿਆਰੇ, ਉਹ ਇਹ ਕਰ ਰਹੇ ਨੇ। ਪਰ ਜਦੋਂ ਸਾਰੇ 500 ਨੁਮਾਇੰਦੇ ਇਕੱਠੇ ਹੋ ਗਏ, ਸੋ ਉਹਨਾਂ ਦੇ ਵਿੱਚੋਂ ਜਿਹੜੇ ਨੇ ਪੰਜ ਪਿਆਰੇ ਚੁਣੇ ਜਾਣਗੇ। ਸੋ ਉਦੋਂ ਤੱਕ ਇੱਕ ਕਾਰਜਕਾਰੀ ਪੰਜ ਪਿਆਰੇ ਜਿਹੜੇ ਨੇ ਉਹੀ ਕਰ ਰਹੇ ਨੇ। ਸੋ ਇਸ ਤਰੀਕੇ ਨਾਲ ਜਦੋਂ ਇਹ ਇਹਨਾਂ ਦੇ ਕੋਲ ਐਪਲੀਕੇਸ਼ਨ ਆਉਂਦੀ ਹੈ ਤੇ ਜਦੋਂ ਪੰਜੇ ਅਪਰੂਵ ਕਰ ਲੈਂਦੇ ਨੇ, ਉਦੋਂ ਹੀ ਉਹ ਸੰਸਥਾ ਜਾਂ ਉਹ ਨੁਮਾਇੰਦਾ ਸਰਬੱਤ ਖਾਲਸਾ ਪੰਚਾਇਤ ਦਾ, ਉਹਦੀ ਅਪਰੂਵਲ ਹੋਏਗੀ। ਅਗਰ ਪੰਜਾਂ ਦੇ ਵਿੱਚੋਂ ਚਾਰ ਨੇ ਅਪਰੂਵ ਕੀਤਾ, ਇੱਕ ਨੇ ਰਿਜੈਕਟ ਕੀਤਾ, ਤੇ ਉਹ ਰਿਜੈਕਟ ਹੈ। ਸੋ ਇਸ ਤਰੀਕੇ ਨਾਲ ਸਰਬੱਤ ਖਾਲਸਾ ਜਥੇਬੰਦੀ ਜੋ ਹੈ ਉਹ ਮੈਜੋਰਿਟੇਰੀਅਨਿਜ਼ਮ ਤੋਂ ਵੀ ਬਚੀ ਰਹੇਗੀ, ਭਾਵ ਸਰਬਸੰਮਤੀ ਨਾਲ ਫੈਸਲੇ ਜਿਹੜੇ ਨੇ ਉਹ ਲੈਣੇ ਬਣਦੇ ਨੇ। ਸੋ ਇੱਕ ਵਾਰੀ ਫਿਰ Brief ਕਰ ਦਈਏ ਕਿ ਸਰਬੱਤ ਖਾਲਸਾ ਜਥੇਬੰਦੀ ਦੀ ਬਣਤਰ ਕਿਵੇਂ ਹੈ। ਸਭ ਤੋਂ ਪਹਿਲੇ ਸਿੱਖ ਸੰਸਥਾਵਾਂ ਆਪਣੇ ਆਪ ਨੂੰ ਰਜਿਸਟਰ ਕਰਦੀਆਂ ਨੇ। ਸਿੱਖ ਸੰਸਥਾਵਾਂ ਦੇ ਆਪਣੇ ਨੁਮਾਇੰਦੇ ਇੱਕ ਜਾਂ ਦੋ ਸਰਬੱਤ ਖਾਲਸਾ ਪੰਚਾਇਤ ਵਾਸਤੇ ਭੇਜਦੀਆਂ ਨੇ ਅਤੇ ਜਾਂ ਸਰਬੱਤ ਖਾਲਸਾ ਪੰਚਾਇਤ ਵਾਸਤੇ ਨੁਮਾਇੰਦੇ ਜਿਹੜੇ ਨੇ ਉਹ ਉਹ ਸੱਜਣ ਨੇ ਜੋ ਕਿਸੇ ਸੰਸਥਾ ਦੇ ਨਾਲ ਨਹੀਂ ਜੁੜੇ ਹੋਏ। ਇਹਨਾਂ ਸਰਬੱਤ ਖਾਲਸਾ ਪੰਚਾਇਤ ਦੇ ਵਿੱਚੋਂ ਜੋ ਹੈ 25 ਗੁਰਸਿੱਖ ਕੋਰ ਕਮੇਟੀ ਦੇ ਮੈਂਬਰ ਹੋਣਗੇ ਜੋ ਸਵੇਛਾ ਦੇ ਨਾਲ ਅੱਗੇ ਆਉਣਗੇ ਕਿ ਅਸੀਂ ਇਹ ਸੇਵਾ ਨਿਭਾਉਣ ਲਈ ਤਿਆਰ ਹਾਂ। ਇਹ ਜਿਹੜੇ 25 ਗੁਰਸਿੱਖ ਕੋਰ ਕਮੇਟੀ ਦੇ ਮੈਂਬਰ ਨੇ, ਇਹਨਾਂ ਨੇ ਪੰਜ ਪ੍ਰਧਾਨੀ ਕੌਂਸਲ ਵਾਸਤੇ ਪੰਜ ਪਿਆਰੇ ਜਿਹੜੇ ਨੇ ਉਹ ਫਾਈਨਲ ਕਰਨੇ ਨੇ, ਜੋ ਕਿ ਸਰਬੱਤ ਖਾਲਸਾ ਪੰਚਾਇਤ ਦੇ ਨੁਮਾਇੰਦਿਆਂ ਦੇ ਵਿੱਚੋਂ ਹੀ ਹੋਣਗੇ। ਸੋ ਪਰ ਇਹ ਆਪਣੇ ਆਪ ਵਿੱਚੋਂ ਨਹੀਂ ਕਰ ਸਕਦੇ, ਭਾਵ ਅਗਰ 500 ਟੋਟਲ ਨੁਮਾਇੰਦੇ ਨੇ, 25 ਗੁਰਸਿੱਖ ਕੋਰ ਕਮੇਟੀ ਦੇ ਨੇ ਤੇ ਬਾਕੀ ਬਚ ਗਏ 475। ਸੋ 475 ਦੇ ਵਿੱਚੋਂ ਇਹਨਾਂ ਨੇ ਪੰਜ ਪ੍ਰਧਾਨੀ ਕੌਂਸਲ ਲਈ ਪੰਜ ਪਿਆਰੇ ਜਿਹੜੇ ਨੇ ਉਹ ਨਿਯੁਕਤ ਕਰਨੇ ਨੇ ਤੇ ਇਹਨਾਂ ਦੀ ਇੱਕ ਮਿਆਦ ਸੈੱਟ ਕੀਤੀ ਗਈ ਹੈ ਹਰ ਸਰਬੱਤ ਖਾਲਸਾ ਪੰਚਾਇਤ ਦੇ ਨੁਮਾਇੰਦਿਆਂ ਲਈ, ਗੁਰਸਿੱਖ ਕੋਰ ਕਮੇਟੀ ਲਈ ਤੇ ਪੰਜ ਪ੍ਰਧਾਨੀ ਕੌਂਸਲ ਲਈ, ਜੋ ਕਿ 5 ਸਾਲ। ਸੋ 5 ਸਾਲ ਦੇ ਬਾਅਦ ਫੇਰ ਇਹੀ ਪ੍ਰੋਸੈਸ ਸ਼ੁਰੂ ਹੋਏਗਾ। ਇਸ ਤਰੀਕੇ ਨਾਲ ਇਹ ਨਿਰੰਤਰ ਚੱਲਦਾ ਰਹੇਗਾ।
ਔਰ ਕਿਉਂਕਿ ਕਨਫਲਿਕਟ ਆਫ ਇੰਟਰਸਟ ਨਾ ਹੋਏ, ਸੰਵਿਧਾਨ ਦੇ ਵਿੱਚ ਇਹ ਵੀ ਪਾਇਆ ਗਿਆ ਕਿ ਜਿਹੜਾ ਇੱਕ ਵਾਰੀ ਪੰਜ ਪਿਆਰੇ ਦੇ ਨੂੰ ਜਿਹਨੇ ਜ਼ਿੰਮੇਵਾਰੀ ਸੰਭਾਲੀ ਹੈ, ਉਹ ਦੁਬਾਰਾ ਆਪਣੇ ਆਪ ਨੂੰ ਨੋਮੀਨੇਟ ਨਹੀਂ ਕਰ ਸਕਦਾ, ਤਾਂ ਕਿ ਕੋਈ ਇਹੋ ਜਿਹਾ ਫੈਸਲਾ ਨਾ ਹੋਵੇ ਜੋ ਉਹਦੇ ਨਿੱਜੀ ਫੈਸਲੇ, ਨਿੱਜੀ ਕਨਫਲਿਕਟ ਆਫ ਇੰਟਰਸਟ ਦੇ ਵਿੱਚ ਨਾ ਆਉਂਦਾ ਹੋਵੇ। ਸੋ ਸਾਰੀ ਸਾਧ ਸੰਗਤ ਨੂੰ ਬੇਨਤੀ ਹੈ ਕਿ sarbatkhalsa.world ਤੇ ਜਾਓ, ਪੂਰੀ ਡਿਟੇਲ ਚੈੱਕ ਕਰੋ, ਇਸ ਦਾ ਸੰਕਲਪ ਜੋ ਪੱਤਰ ਜੋ ਲਿਖਿਆ ਉਹਨੂੰ ਪੜ੍ਹੋ, ਵਿਧਾਨ ਨੂੰ ਪੜ੍ਹੋ, ਹਰ ਚੀਜ਼ ਬਹੁਤ ਡਿਟੇਲਡ ਦੇ ਵਿੱਚ ਕੰਮ ਕੀਤਾ ਗਿਆ ਅਤੇ ਰਜਿਸਟਰ ਪੇਜ ਤੇ ਜਾ ਕੇ ਆਪਣੀ ਸਿੱਖ ਸੰਸਥਾ ਨੂੰ ਰਜਿਸਟਰ ਕਰਾਓ ਜਾਂ ਫਿਰ ਕੋਈ ਇਹੋ ਜਿਹੇ ਗੁਰਸਿੱਖ ਜਿਨ੍ਹਾਂ ਨੇ ਅੱਛਾ ਯੋਗਦਾਨ ਪਾਇਆ, ਉਹਨਾਂ ਦੇ ਵਾਸਤੇ ਉਹਨਾਂ ਦੇ ਨਾਮ ਸੁਜੈਸਟ ਕਰੋ, ਜੋ ਸਾਰੇ ਦੇ ਸਾਰੇ ਉਹਨਾਂ ਨੂੰ ਵੀ ਨਾਲ ਜੁੜਿਆ ਜਾ ਸਕੇ। ਸੋ ਸਾਰਿਆਂ ਨੇ ਰਲ ਕੇ ਇਸ ਉਪਰਾਲੇ ਨੂੰ ਸਕਸੈਸਫੁਲ ਬਣਾਉਣਾ, ਇਹਨੂੰ ਸਫਲਤਾ ਤੇ ਪਹੁੰਚਾਉਣਾ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।